ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਜਦੋਂ ਤੋਂ ਸੱਤਾ ਸੰਭਾਲੀ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਵੱਡੇ ਹੁਕਮ ਤੇ ਫੈਸਲੇ ਲਏ ਜਾ ਰਹੇ ਨੇ। ਪਹਿਲਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਣ ਵਾਲੇ ਭਾਰਤੀਆਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ। ਵੱਡੀ ਗਿਣਤੀ ਪੰਜਾਬੀ ਭਾਈਚਾਰੇ ਦੀ ਸੀ, ਜਿਨ੍ਹਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਦੇ ਇਲਜ਼ਾਮਾਂ ਤੋਂ ਬਾਅਦ ਬਾਹਰ ਕੱਢ ਦਿੱਤਾ ਗਿਆ, ਆਪੋ ਆਪਣੇ ਮੁਲਕ ਵਾਪਸ ਭੇਜ ਦਿੱਤਾ ਗਿਆ। ਪਰ ਹੁਣ ਟਰੰਪ ਪ੍ਰਸ਼ਾਸਨ ਨੇ ਸਿੱਖਾਂ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ। ਰਿਪੋਰਟ ਮੁਤਾਬਕ ਅਮਰੀਕੀ ਰੱਖਿਆ ਵਿਭਾਗ ਨੇ ਅਮਰੀਕੀ ਫੌਜ ਵਿੱਚ ਦਾੜ੍ਹੀ ਰੱਖਣ ਵਾਲੇ ਵਿਅਕਤੀਆਂ ਦੀ ਭਰਤੀ ਤੇ ਪਾਬੰਦੀ ਲਗਾਉਣ ਦਾ ਐਲਾਨ ਕੀਤਾ ਹੈ। ਰੱਖਿਆ ਵਿਭਾਗ ਦੇ ਵੱਲੋਂ ਜਾਰੀ ਨਵੇਂ ਹੁਕਮਾਂ ਦੇ ਮੁਤਾਬਕ ਹੁਣ 2010 ਤੋਂ ਪਹਿਲਾਂ ਵਾਲੇ ਪੁਰਾਣੇ ਨਿਯਮਾਂ ਨੂੰ ਮੁੜ ਤੋਂ ਲਾਗੂ ਕੀਤਾ ਜਾ ਰਿਹਾ ਹੈ। ਇਸੇ ਦੇ ਨਾਲ ਫੌਜ ਵਿੱਚ ਦਾੜ੍ਹੀ, ਪੱਗ ਤੇ ਹੋਰ ਧਾਰਮਿਕ ਚਿੰਨ੍ਹਾਂ ਦੀ ਇਜਾਜ਼ਤ ਖਤਮ ਹੋ ਜਾਣੀ ਹੈ। ਅਮਰੀਕੀ ਰੱਖਿਆ ਮੰਤਰੀ ਪੀਟ ਹੈਗਸੇਥ ਨੇ ਇਹ ਕਿਹਾ ਕਿ ਇਹ ਫੈਸਲਾ ਫੌਜ ਵਿੱਚ ਅਨੁਸ਼ਾਸਨ ਤੇ ਘਾਤਕ ਸਮਰੱਥਾ ਨੂੰ ਵਾਪਸ ਲਿਆਉਣ ਦੇ ਲਈ ਕੀਤਾ ਗਿਆ ਹੈ। ਉਸ ਦੇ ਮੁਤਾਬਕ ਦਾੜ੍ਹੀ ਗੈਰ ਮਾਸਕ ਵਰਗੇ ਸੁਰੱਖਿਆ ਉਪਕਰਨਾਂ ਦੇ ਇਸਤੇਮਾਲ ਦੌਰਾਨ ਰੁਕਾਵਟ ਪੈਦਾ ਕਰਦੀ ਹੈ। ਇਸੇ ਯੂਨਿਟ ਦੀ ਇਕਸਾਰਤਾ ਬਣਾਈ ਰੱਖਣ ਦੇ ਲਈ ਇਹ ਕਦਮ ਬੇਹੱਦ ਜ਼ਰੂਰੀ ਹੈ। ਇਸ ਫੈਸਲੇ ਦੇ ਨਾਲ ਨਾ ਸਿਰਫ ਸਿੱਖ ਸੈਨਿਕਾਂ ਦੀ ਚਿੰਤਾ ਵੱਧ ਗਈ, ਸਗੋਂ ਮੁਸਲਿਮ ਤੇ ਯਹੂਦੀ ਸਮਾਜ ਦੇ ਲੋਕਾਂ ਦੇ ਲਈ ਵੀ ਧਰਮ ਤੇ ਕਰੀਅਰ ਦੇ ਵਿੱਚੋਂ ਚੋਣ ਦੀ ਸਥਿਤੀ ਪੈਦਾ ਹੋ ਗਈ ਹੈ। ਇਸ ਸਮੇਂ ਅਮਰੀਕੀ ਫੌਜ ਵਿੱਚ ਸੈਂਕੜੇ ਸਿੱਖ ਸੇਵਾ ਨਿਭਾ ਰਹੇ ਨੇ, ਜਿਨ੍ਹਾਂ ਨੂੰ ਹੁਣ ਆਪਣੇ ਧਾਰਮਿਕ ਰੂਪ ਤੇ ਨੌਕਰੀ ਦੇ ਵਿੱਚੋਂ ਕਿਸੇ ਇੱਕ ਨੂੰ ਚੁਣਨਾ ਪੈ ਸਕਦਾ ਹੈ। ਅਮਰੀਕਾ ਦੇ ਇਸ ਫੈਸਲੇ ਨੇ ਸਿੱਖਾਂ ਦੇ ਵਿੱਚ ਇੱਕ ਵੱਖਰੀ ਚਰਚਾ ਛੇੜ ਕੇ ਰੱਖ ਦਿੱਤੀ ਹੈ। ਪੂਰੇ ਪੰਜਾਬ ਭਰ ਦੇ ਵਿੱਚੋਂ ਟਰੰਪ ਪ੍ਰਸ਼ਾਸਨ ਦੇ ਇਸ ਫੈਸਲੇ ਨੂੰ ਲੈ ਕੇ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ ਜਾ ਰਿਹਾ ਹੈ, ਕਰਾਰ ਦਿੱਤਾ ਜਾ ਰਿਹਾ ਹੈ ਕਿ ਸਿੱਖਾਂ ਦੇ ਖਿਲਾਫ ਇਹ ਜੋ ਫੈਸਲਾ ਟਰੰਪ ਪ੍ਰਸ਼ਾਸਨ ਨੇ ਲਿਆ, ਜਲਦ ਤੋਂ ਜਲਦ ਵਾਪਸ ਲੈਣਾ ਚਾਹੀਦਾ ਹੈ। ਦੱਸ ਦਈਏ ਦਾ ਸਿੱਖ ਕੋਲੀਸ਼ਨ ਇਸ ਫੈਸਲੇ ਤੇ ਗੰਭੀਰ ਇਤਰਾਜ਼ ਜਤਾਇਆ ਤੇ ਇਸ ਨੂੰ ਧਾਰਮਿਕ ਆਜ਼ਾਦੀ ਤੇ ਵੱਡਾ ਹਮਲਾ ਕਰਾਰ ਦਿੱਤਾ। ਇਸ ਸੰਸਥਾ ਦਾ ਕਹਿਣਾ ਹੈ ਕਿ ਸਾਲ 2017 ਦੇ ਵਿੱਚ ਇੱਕ ਪਰਮਿਸ਼ਨ ਸਿੱਖਾਂ ਨੂੰ ਦਿੱਤੀ ਗਈ ਸੀ, ਜਿਸ ਨਾਲ ਸਿੱਖ ਸੈਨਿਕਾਂ ਨੂੰ ਦਾੜ੍ਹੀ, ਪੱਗ ਤੇ ਹੋਰ ਧਾਰਮਿਕ ਚਿੰਨ੍ਹਾਂ ਦੇ ਨਾਲ ਫੌਜ ਵਿੱਚ ਸੇਵਾ ਕਰਨ ਦੀ ਆਜ਼ਾਦੀ ਮਿਲੀ ਸੀ। ਹੁਣ ਉਹ ਸਾਰੀ ਬੇਅਸਰ ਹੋ ਜਾਵੇਗੀ। ਇਸ ਕਰਕੇ ਟਰੰਪ ਪ੍ਰਸ਼ਾਸਨ ਨੂੰ ਇਹ ਫੈਸਲਾ ਵਾਪਸ ਲੈਣ ਦੀ ਅਪੀਲ ਕੀਤੀ ਜਾ ਰਹੀ ਹੈ।
ਜਿਹੜੀ ਅੱਜ ਖਬਰ ਅਮਰੀਕਾ ਦੇ ਸਰਕਾਰ ਵੱਲੋਂ ਦਿੱਤੀ ਗਈ ਆ ਕਿ ਉਸ ਸਰਕਾਰ ਵੱਲੋਂ ਫੌਜ ਦੇ ਅੰਦਰ ਕਿਸੇ ਨੂੰ ਦਾੜ੍ਹੀ ਰੱਖਣ ਦੀ ਇਜਾਜ਼ਤ ਨਹੀਂ ਹੋਏਗੀ, ਜਿਹਦਾ ਜਾਣਕਾਰੀ ਮਿਲੀ ਹੈ ਕਿ ਉਸ ਦਾ ਸਭ ਤੋਂ ਪਹਿਲਾ ਮੁੱਢਲਾ ਅਸਰ ਜਿਹੜਾ ਵਾ ਉਹ ਸਿੱਖਾਂ ਤੇ ਪਏਗਾ, ਮੁਸਲਮਾਨਾਂ ਤੇ ਜਾਂ ਯਹੂਦੀ ਲੋਕਾਂ ਤੇ ਪਏਗਾ। ਇਹ ਖਬਰ ਬਹੁਤ ਮਾੜੀ ਆ, ਅਸੀਂ ਇਸ ਨੂੰ ਗਲਤ ਕਰਾਰ ਦਿੰਦੇ ਹਾਂ, ਕਿਉਂਕਿ ਇੱਕ ਲੋਕਤੰਤਰ ਆ ਅਮਰੀਕਾ ਦੇਸ਼, ਜਿਹੜਾ ਕਿ ਕਿਸੇ ਵੀ ਧਰਮ ਦੇ ਅਕੀਦੇ ਨੂੰ, ਉਹਦੀ ਮਰਯਾਦਾ ਨੂੰ, ਉਹਦਾ ਸਨਮਾਨ ਦੇਣਾ ਬਣਦਾ। ਸੋ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਦਾ ਸਖਤ ਨੋਟਿਸ ਲਵਾਂਗੇ। ਉਸ ਤੋਂ ਪਹਿਲਾਂ ਅਸੀਂ ਅਮਰੀਕਾ ਦੇ ਵਿੱਚ ਸਿੱਖ ਸੰਸਥਾਵਾਂ ਜਿਹੜੀਆਂ ਉਹਨਾਂ ਦੇ ਨਾਲ ਤਾਲਮੇਲ ਕਰਕੇ ਇਸ ਦੇ ਅਸਲ ਜਾਣਕਾਰੀ ਜ਼ਰੂਰ ਲਵਾਂਗੇ, ਜਿਹਦੇ ਵਿੱਚ ਜਿਹੜੀ ਜਾਣਕਾਰੀ ਇਹ ਮਿਲੀ ਹੈ ਕਿ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਦੇ ਲਈ ਜੇ ਕਿਸੇ ਨੂੰ ਕੋਈ ਲੋੜ ਪਵੇ ਤਾਂ ਉਹ ਆਪਣੀ ਜਿਹੜੀ ਹੈ ਚਾਰਾਜੋਈ ਕਰ ਸਕਦਾ, ਇਸ ਦੇ ਉੱਤੇ ਟਿੱਪਣੀ ਕਰ ਸਕਦਾ। ਪਰ ਉਹਦੇ ਬਾਵਜੂਦ ਵੀ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਸਰਕਾਰ ਵੱਲੋਂ ਜਿਹੜਾ ਨਵਾਂ ਨਿਜ਼ਾਮ ਆਇਆ, ਉਸ ਦੇ ਵੱਲੋਂ ਪੰਜਾਬ ਦੇ ਡਿਪੋਰਟ ਕਰਕੇ ਭੇਜੇ ਨੌਜਵਾਨਾਂ ਦੇ ਨਾਲ ਸਿਰਾਂ ਤੋਂ ਪੱਗਾਂ ਉਤਾਰ ਦਿੱਤੀਆਂ, ਹੱਥਕੜੀਆਂ, ਇੱਥੋਂ ਤੱਕ ਕਿ ਬੜੀ ਉਮਰ ਦਰਾਜ਼ ਮਾਤਾ ਜਿਹਨੂੰ ਡਿਪੋਰਟ ਕੀਤਾ ਗਿਆ ਹੱਥਕੜੀਆਂ ਲਾ ਕੇ, ਇਸ ਤਰ੍ਹਾਂ ਦੀਆਂ ਖਬਰਾਂ, ਉੱਥੋਂ ਦੇ ਟਰੱਕ ਡਰਾਈਵਰਾਂ ਦੇ ਨਾਲ ਜਿਸ ਤਰ੍ਹਾਂ ਦਾ ਵਿਤਕਰਾ, ਇਹ ਮਾੜੀਆਂ ਖਬਰਾਂ ਨੇ। ਅਸੀਂ ਇਸ ਗੱਲ ਦਾ ਜਿਵੇਂ ਨਿੰਦਾ ਵੀ ਕਰਦੇ ਹਾਂ ਤੇ ਅਸੀਂ ਚਾਹਾਂਗੇ ਕਿ ਅਮਰੀਕਾ ਜਿਹੜਾ ਇੱਕ ਲੋਕਤੰਤਰੀ ਦੇਸ਼ ਆ, ਉਹ ਕਿਸੇ ਵੀ ਧਾਰਮਿਕ ਭਾਵਨਾਵਾਂ ਦੇ ਨਾਲ ਖਿਲਵਾੜ ਨਾ ਕਰੇ, ਉਹ ਭਾਵੇਂ ਕਿਤੇ ਵੀ ਥਾਂ ਦੇ ਉੱਤੇ ਕੋਈ ਨੌਕਰੀ ਕਰਦਾ ਹੋਵੇ, ਕਿਉਂਕਿ ਜਿੰਨੇ ਵੀ ਲੋਕ ਉੱਥੇ ਵਸ ਰਹੇ ਨੇ, ਭਾਵੇਂ ਸਿੱਖ ਨੇ, ਉਹਨਾਂ ਦਾ ਅਮਰੀਕਾ ਦੀ ਆਰਥਿਕਤਾ ਦੇ ਵਿੱਚ ਵੱਡਾ ਰੋਲ ਆ, ਉੱਥੇ ਉਹਨਾਂ ਦਾ ਬੜਾ ਸਤਿਕਾਰ ਚਾਲ ਚੱਲਣਾ। ਸੋ ਇਸ ਗੱਲ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕੀ ਸਿੱਖ ਸੰਸਥਾਵਾਂ ਦੇ ਨਾਲ ਤਾਲਮੇਲ ਕਰਕੇ ਇਹਦੇ ਬਾਰੇ ਅਗਲੀ ਗੱਲ ਜਿਹੜੀ ਆ ਉਹ ਕਾਰਵਾਈ ਕਰਨ ਦੀ ਅਸੀਂ ਕਰਾਂਗੇ।
ਸਿੱਖ ਫੌਜੀਆਂ ਨੂੰ ਲੈ ਕੇ ਜਿਹੜੀਆਂ ਨਵੀਆਂ ਇੰਸਟਰਕਸ਼ਨ ਜਾਰੀ ਹੋਈਆਂ, ਜਿਹਦੇ 'ਚ ਖਾਸ ਕਰ ਦਾੜ੍ਹੀ ਕੇਸ ਕੱਟਣ ਵਾਸਤੇ ਉਹਨਾਂ ਨੇ ਨਿਰਦੇਸ਼ ਜਾਰੀ ਕੀਤੇ ਆ, ਅਸੀਂ ਇਹਨੂੰ ਕੰਡੈਮ ਕਰਦੇ ਹਾਂ, ਇਹਨੂੰ ਨਿਖੇਧੀ ਕਰਦੇ ਹਾਂ, ਕਿਉਂਕਿ ਸਿੱਖਾਂ ਵਾਸਤੇ ਸਿੱਖ ਸਰੂਪ, ਖਾਸ ਕਰ ਜਿਹੜੇ ਕੇਸ ਹੈ, ਉਹ ਧਾਰਮਿਕ ਪਹਿਚਾਣ ਦਾ ਜਿਹੜਾ ਹੈ ਚਿੰਨ੍ਹ ਹੈ ਔਰ ਸਾਡੇ ਗੁਰੂਆਂ ਵੱਲੋਂ ਸਾਡੇ ਧਾਰਮਿਕ ਪਰੰਪਰਾਵਾਂ 'ਚ ਇਹ ਚੀਜ਼ ਮੈਂਸ਼ਨ ਹੈ। ਸਾਡੀ ਅਲੱਗ ਜਿਹੜੀ ਪਛਾਣ ਹੈ, ਵੱਖਰੀ ਪਛਾਣ ਦਾ ਪ੍ਰਤੀਕ ਹੈ। ਔਰ ਮੈਂ ਭਾਰਤ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਮੀਡੀਏਟਲੀ ਅਮਰੀਕਨ ਗਵਰਨਮੈਂਟ ਨਾਲ ਰਾਬਤਾ ਕਰਕੇ ਜਿਹੜੇ ਉਹਨਾਂ ਦੇ ਨਵੇਂ ਨਿਰਦੇਸ਼ ਹੈ, ਡਾਇਰੈਕਸ਼ਨ ਹੈ, ਜਿਹਦੇ 'ਚ ਦਾੜ੍ਹੀ ਕੇਸ ਕੱਟਣ ਦੀ ਪਾਬੰਦੀ ਜਿਹੜੀ ਕੱਟਣ ਦੀ ਡਾਇਰੈਕਸ਼ਨ ਦਿੱਤੀ ਹੈ, ਖਾਸ ਕਰ ਸਿੱਖ ਫੌਜੀਆਂ ਨੂੰ, ਉਹ ਫੌਜੀ ਜਿਹੜੇ ਹਮੇਸ਼ਾ ਈਵਨ ਜਿਹੜੇ ਵਰਲਡ ਵਾਰ ਵੀ ਹੋਏ, ਉਹਦੇ 'ਚ ਵੀ ਸਿੱਖਾਂ ਦਾ ਕੰਟਰੀਬਿਊਸ਼ਨ ਬੜਾ ਮਹਾਨ ਰਿਹਾ ਹੈ। ਤੋ ਇਮੀਡੀਏਟਲੀ ਭਾਰਤ ਦੇ ਵਿਦੇਸ਼ ਮੰਤਰਾਲੇ ਨੂੰ ਇੰਟਰਵੀਨ ਕਰਨਾ ਚਾਹੀਦਾ ਹੈ ਔਰ ਅਮਰੀਕਨ ਗਵਰਨਮੈਂਟ ਦੇ ਇਸ ਫੈਸਲੇ ਤੇ ਜਿਹੜਾ ਹੈ ਉਹਨੂੰ ਵਾਪਸ ਲੈਣ ਦੀ ਜਿਹੜੀ ਹੈ ਉਹ ਗੁਜ਼ਾਰਿਸ਼ ਕਰਨੀ ਚਾਹੀਦੀ ਹੈ।
ਧਰਮ ਨਿਰਪੱਖ ਗੱਲ ਕਰਨ ਵਾਲਾ ਅਮਰੀਕਾ ਇੰਨਾ ਛੋਟਾਪਣ ਦਿਖਾ ਗਿਆ ਕਿ ਮੈਂ ਸਮਝਦਾ ਕਿ ਇਹਦੇ ਨਾਲ ਖਾਸ ਕਰਕੇ ਸਿੱਖਾਂ ਦੇ ਤੇ ਬਾਕੀ ਧਰਮਾਂ ਦੇ ਜਿਹੜੇ ਲੋਕ ਵੀ ਜਿਹੜੇ ਦਾੜ੍ਹੀ ਰੱਖਦੇ ਨੇ, ਉਹਨਾਂ ਦੇ ਮਨਾਂ ਦੇ ਉੱਤੇ ਬੜੀ ਗਹਿਰੀ ਸੱਟ ਵੱਜੀ ਹੈ। ਅਮਰੀਕਾ ਦੇ ਰਾਸ਼ਟਰਪਤੀ ਨੂੰ ਚਾਹੀਦਾ ਹੈ ਕਿ ਅਜਿਹਾ ਤਾਨਾਸ਼ਾਹੀ ਫੈਸਲਾ ਤੁਰੰਤ ਵਾਪਸ ਲੈਣ ਔਰ ਧਰਮ ਦੇ ਵਿੱਚ ਪਰਪੱਕ ਰਵੇ। ਕੋਈ ਵੀ ਇਨਸਾਨ ਹੈ, ਕਿਸੇ ਵੀ ਧਰਮ ਦਾ ਹੈ, ਉਹ ਧਰਮ ਦੇ ਉੱਤੇ ਆਪਦੇ 'ਚ ਪਰਪੱਕ ਰਵੇ ਔਰ ਤੁਹਾਡੇ ਵਫਾਦਾਰੀ ਨਾਲ ਦੇਸ਼ ਦੇ ਵਿੱਚ ਜਿੱਥੇ ਉਹ ਸੇਵਾ ਕਰਨਾ ਚਾਹੁੰਦਾ ਸੇਵਾ ਕਰੇ, ਇਹ ਹੋਣਾ ਚਾਹੀਦਾ ਹੈ। ਭਾਵੇਂ ਪਹਿਲੇ ਵਿਸ਼ਵ ਯੁੱਧ ਦੀ ਗੱਲ ਕਰ ਲਓ, ਭਾਵੇਂ ਦੂਜੇ ਵਿਸ਼ਵ ਯੁੱਧ ਦੀ ਗੱਲ ਕਰ ਲਓ, ਹਮੇਸ਼ਾ ਸਿੱਖ ਰੈਜੀਮੈਂਟ ਜਾਂ ਸਾਡੀ ਸਿੱਖ ਫੌਜਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਥਾਂ ਥਾਂ ਤੇ ਲੜਾਈ ਦੇ ਵਿੱਚ ਜਿਹੜਾ ਸੀ ਸਪੈਸ਼ਲ ਤੌਰ ਤੇ ਬੁਲਾਇਆ ਜਾਂਦਾ ਸੀ। ਇਸ ਕਰਕੇ ਬੇਭਰੋਸਗੀ ਵਾਲਾ ਅਜਿਹਾ ਫਰਮਾਨ ਕਰਨਾ ਇਹ ਬੜਾ ਮੰਦਭਾਗਾ ਹੈ, ਤੁਰੰਤ ਵਾਪਸ ਲੈਣਾ ਚਾਹੀਦਾ ਔਰ ਨਾ ਹੀ ਕੋਈ ਸਿੱਖ ਜਾਂ ਕੋਈ ਬਾਕੀ ਧਰਮਾਂ ਦੇ ਲੋਕ ਅਜਿਹੇ ਧਰਮ 'ਚ ਦਖਲ ਦੇਣ ਵਾਲੇ ਜਿਹੜੇ ਐਲਾਨ ਹੈ ਜਾਂ ਫਰਮਾਨ ਹੈ, ਉਹਨਾਂ ਨੂੰ ਇਹ ਬਰਦਾਸ਼ਤ ਕਰਨਗੇ।
ਧਰਮ ਨਿਰਪੱਖ ਗੱਲ ਕਰਨ ਵਾਲਾ ਅਮਰੀਕਾ ਇੰਨਾ ਛੋਟਾਪਣ ਦਿਖਾ ਗਿਆ ਕਿ ਮੈਂ ਸਮਝਦਾ ਕਿ ਇਹਦੇ ਨਾਲ ਖਾਸ ਕਰਕੇ ਸਿੱਖਾਂ ਦੇ ਤੇ ਬਾਕੀ ਧਰਮਾਂ ਦੇ ਜਿਹੜੇ ਲੋਕ ਵੀ ਜਿਹੜੇ ਦਾੜ੍ਹੀ ਰੱਖਦੇ ਨੇ, ਉਹਨਾਂ ਦੇ ਮਨਾਂ ਦੇ ਉੱਤੇ ਬੜੀ ਗਹਿਰੀ ਸੱਟ ਵੱਜੀ ਹੈ। ਅਮਰੀਕਾ ਦੇ ਰਾਸ਼ਟਰਪਤੀ ਨੂੰ ਚਾਹੀਦਾ ਹੈ ਕਿ ਅਜਿਹਾ ਤਾਨਾਸ਼ਾਹੀ ਫੈਸਲਾ ਤੁਰੰਤ ਵਾਪਸ ਲੈਣ ਔਰ ਧਰਮ ਦੇ ਵਿੱਚ ਪਰਪੱਕ ਰਵੇ। ਕੋਈ ਵੀ ਇਨਸਾਨ ਹੈ, ਕਿਸੇ ਵੀ ਧਰਮ ਦਾ, ਉਹ ਧਰਮ ਦੇ ਉੱਤੇ ਆਪਦੇ 'ਚ ਪਰਪੱਕ ਰਵੇ ਔਰ ਤੁਹਾਡੇ ਵਫਾਦਾਰੀ ਨਾਲ ਦੇਸ਼ ਦੇ ਵਿੱਚ ਜਿੱਥੇ ਉਹ ਸੇਵਾ ਕਰਨਾ ਚਾਹੁੰਦਾ ਸੇਵਾ ਕਰੇ, ਇਹ ਹੋਣਾ ਚਾਹੀਦਾ ਹੈ। ਭਾਵੇਂ ਪਹਿਲੇ ਵਿਸ਼ਵ ਯੁੱਧ ਦੀ ਗੱਲ ਕਰ ਲਓ, ਭਾਵੇਂ ਦੂਜੇ ਵਿਸ਼ਵ ਯੁੱਧ ਦੀ ਗੱਲ ਕਰ ਲਓ, ਹਮੇਸ਼ਾ ਸਿੱਖ ਰੈਜੀਮੈਂਟ ਜਾਂ ਸਾਡੀ ਸਿੱਖ ਫੌਜਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਥਾਂ ਥਾਂ ਤੇ ਲੜਾਈ ਦੇ ਵਿੱਚ ਜਿਹੜਾ ਸੀ ਸਪੈਸ਼ਲ ਤੌਰ ਤੇ ਬੁਲਾਇਆ ਜਾਂਦਾ ਸੀ। ਇਸ ਕਰਕੇ ਬੇਭਰੋਸਗੀ ਵਾਲਾ ਅਜਿਹਾ ਫਰਮਾਨ ਕਰਨਾ ਇਹ ਬੜਾ ਮੰਦਭਾਗਾ ਹੈ, ਤੁਰੰਤ ਵਾਪਸ ਲੈਣਾ ਚਾਹੀਦਾ ਔਰ ਨਾ ਹੀ ਕੋਈ ਸਿੱਖ ਜਾਂ ਕੋਈ ਬਾਕੀ ਧਰਮਾਂ ਦੇ ਲੋਕ ਅਜਿਹੇ ਧਰਮ 'ਚ ਦਖਲ ਦੇਣ ਵਾਲੇ ਜਿਹੜੇ ਐਲਾਨ ਹੈ ਜਾਂ ਫਰਮਾਨ ਹੈ, ਉਹਨਾਂ ਨੂੰ ਇਹ ਬਰਦਾਸ਼ਤ ਕਰਨਗੇ। ਧਰਮ ਨਿਰਪੱਖ ਗੱਲ ਕਰਨ ਵਾਲਾ ਅਮਰੀਕਾ ਇੰਨਾ ਛੋਟਾਪਣ ਦਿਖਾ ਗਿਆ ਕਿ ਮੈਂ ਸਮਝਦਾ ਕਿ ਇਹਦੇ ਨਾਲ ਖਾਸ ਕਰਕੇ ਸਿੱਖਾਂ ਦੇ ਤੇ ਬਾਕੀ ਧਰਮਾਂ ਦੇ ਜਿਹੜੇ ਲੋਕ ਵੀ ਜਿਹੜੇ ਦਾੜ੍ਹੀ ਰੱਖਦੇ ਨੇ, ਉਹਨਾਂ ਦੇ ਮਨਾਂ ਦੇ ਉੱਤੇ ਬੜੀ ਗਹਿਰੀ ਸੱਟ ਵੱਜੀ ਹੈ। ਅਮਰੀਕਾ ਦੇ ਰਾਸ਼ਟਰਪਤੀ ਨੂੰ ਚਾਹੀਦਾ ਹੈ ਕਿ ਅਜਿਹਾ ਤਾਨਾਸ਼ਾਹੀ ਫੈਸਲਾ ਤੁਰੰਤ ਵਾਪਸ ਲੈਣ ਔਰ ਧਰਮ ਦੇ ਵਿੱਚ ਪਰਪੱਕ ਰਵੇ। ਕੋਈ ਵੀ ਇਨਸਾਨ ਹੈ, ਕਿਸੇ ਵੀ ਧਰਮ ਦਾ, ਉਹ ਧਰਮ ਦੇ ਉੱਤੇ ਆਪਦੇ 'ਚ ਪਰਪੱਕ ਰਵੇ ਔਰ ਤੁਹਾਡੇ ਵਫਾਦਾਰੀ ਨਾਲ ਦੇਸ਼ ਦੇ ਵਿੱਚ ਜਿੱਥੇ ਉਹ ਸੇਵਾ ਕਰਨਾ ਚਾਹੁੰਦਾ ਸੇਵਾ ਕਰੇ, ਇਹ ਹੋਣਾ ਚਾਹੀਦਾ ਹੈ। ਭਾਵੇਂ ਪਹਿਲੇ ਵਿਸ਼ਵ ਯੁੱਧ ਦੀ ਗੱਲ ਕਰ ਲਓ, ਭਾਵੇਂ ਦੂਜੇ ਵਿਸ਼ਵ ਯੁੱਧ ਦੀ ਗੱਲ ਕਰ ਲਓ, ਹਮੇਸ਼ਾ ਸਿੱਖ ਰੈਜੀਮੈਂਟ ਜਾਂ ਸਾਡੀ ਸਿੱਖ ਫੌਜਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਥਾਂ ਥਾਂ ਤੇ ਲੜਾਈ ਦੇ ਵਿੱਚ ਜਿਹੜਾ ਸੀ ਸਪੈਸ਼ਲ ਤੌਰ ਤੇ ਬੁਲਾਇਆ ਜਾਂਦਾ ਸੀ। ਇਸ ਕਰਕੇ ਬੇਭਰੋਸਗੀ ਵਾਲਾ ਅਜਿਹਾ ਫਰਮਾਨ ਕਰਨਾ ਇਹ ਬੜਾ ਮੰਦਭਾਗਾ ਹੈ, ਤੁਰੰਤ ਵਾਪਸ ਲੈਣਾ ਚਾਹੀਦਾ ਔਰ ਨਾ ਹੀ ਕੋਈ ਸਿੱਖ ਜਾਂ ਕੋਈ ਬਾਕੀ ਧਰਮਾਂ ਦੇ ਲੋਕ ਅਜਿਹੇ ਧਰਮ 'ਚ ਦਖਲ ਦੇਣ ਵਾਲੇ ਜਿਹੜੇ ਐਲਾਨ ਹੈ ਜਾਂ ਫਰਮਾਨ ਹੈ, ਉਹਨਾਂ ਨੂੰ ਇਹ ਬਰਦਾਸ਼ਤ ਕਰਨਗੇ।